ਚਤ ਸਿੰਘ ਜੋੜਾ ਮਾਜਰਾ ਦਾ ਬਿਆਨ ਕਿ ਇਹ ਤਾਂ ਸਾਡੇ ਪੰਜਾਬ ਦਾ ਪਾਣੀ ਹੈ ਤਾਂ ਕਿਸੇ ਵੀ ਕੀਮਤ ਤੇ ਕਿਸੇ ਵੀ ਮੁੱਲ ਤੇ ਬਾਹਰ ਦੇਣ ਦੀ ਕੋਈ ਤੁਕੀ ਨਹੀਂ ਮੰਦੀ ਕਿਉਂਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ 31 ਮਾਰਚ ਤੱਕ ਵਰਤ ਚੁੱਕਿਆ ਉਹਨੇ ਕਿਹਾ ਕਿ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਰਹੀ ਹੈ ਉਹ ਪਾਣੀ ਦਿੰਦੇ ਰਹੇ ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਹ ਆਪਣੇ ਪੰਜਾਬ ਲਈ ਪਹਿਲਾਂ ਸੋਚ ਰਹੀ ਹੈ ਜੋ ਕਿ ਬਿਲਕੁਲ ਸਹੀ ਹੈ ਸਹੀ ਤਰੀਕੇ ਦੇ ਨਾਲ ਪਾਣੀ ਖੇਤਾਂ ਵਾਸਤੇ ਪੀਣ ਵਾਸਤੇ ਹਰ ਇੱਕ ਤਰੀਕੇ ਦੇ ਨਾਲ ਪਰ ਆਲਾ ਕਰ ਰਹੀ ਹੈ ਸਰਕਾਰ ਜਿਉਂ ਅੱਜ ਸਪੈਸ਼ਲ ਸੈਸ਼ਨ ਦੌਰਾਨ ਗੱਲ ਕਿਸੇ ਮੁਸਲਮਾਨ ਦੇ ਹੱਲ ਵਾਲੇ ਪਾਸੇ ਤੁਰੇਗੀ ਦੇਖੋ ਇਤਿਹਾਸ ਹੈ ਪੰਜਾਬ ਦਾ ਕਿ ਪਾਣੀ ਦਾ ਜਦੋਂ ਕੋਈ ਨੈਰੀ ਪਾਣੀ ਦੀ ਵਾਰੀ ਦੀ ਗੱਲ ਆਉਂਦੀ ਹੈ ਤਾਂ ਪਿੰਡਾਂ ਦੇ ਵਿੱਚ ਕਤਲ ਹੋ ਜਾਂਦੇ ਨੇ ਸੋ ਇਹ ਤਾਂ ਸਾਡੇ ਪੰਜਾਬ ਦਾ ਪਾਣੀ ਆ ਇਹ ਤਾਂ ਕਿਸੇ ਵੀ ਕੀਮਤ ਤੇ ਕਿਸੇ ਵੀ ਮੁੱਲ ਤੇ ਬਾਹਰ ਦੇਣ ਦੀ ਕੋਈ ਤੁਕ ਬਣਦੀ ਹੀ ਨਹੀਂ ਹੈ ਕਿਉਂਕਿ ਹਰਿਆਣਾ ਜਿਹੜਾ ਆਲਰੇਡੀ ਉਹ ਆਪਣੇ ਹਿੱਸੇ ਦਾ ਪਾਣੀ ਪਹਿਲੀ ਜਿਹੜਾ 31 ਮਾਰਚ ਤੱਕ ਹੈ ਪਹਿਲੀ ਵਰਤ ਚੁੱਕਿਆ ਔਰ ਜੇ ਹੋਰ ਮੰਗਣ ਦੀ ਗੱਲ ਆਉਂਦੀ ਹੈ ਕਿਉਂਕਿ ਪਿਛਲੇ ਸਮੇਂ ਦਰਮਿਆਨ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਰਹੀ ਆ ਉਹ ਪਾਣੀ ਦਿੰਦੇ ਰਹੇ ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਆਈ ਆ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਆ ਉਹਨੂੰ ਸਹੀ ਤਰੀਕੇ ਤੱਕ ਖੇਤਾਂ ਵਾਸਤੇ ਪੀਣ ਵਾਸਤੇ ਪਹੁੰਚਾਉਣ ਵਾਸਤੇ ਸਰਕਾਰ ਨੇ ਹਰ ਇੱਕ ਤਰ੍ਹਾਂ ਦਾ ਉਪਰਾਲਾ ਕੀਤਾ ਸੋ ਖੇਤਾਂ ਤੱਕ ਪਾਣੀ ਪਹੁੰਚਦਾ ਕੀਤਾ ਕੀਣ ਵਾਸਤੇ ਜਿਹੜਾ ਨਹਿਰੀ ਪਾਣੀ ਦੀ ਵਰਤੋਂ ਵਾਸਤੇ ਲੈ ਕੇ ਆ ਰਹੇ ਹਾਂ ਸੋ ਇਸ ਕਰਕੇ ਕਿਸੇ ਨੂੰ ਪਾਣੀ ਦੀ ਇੱਕ ਬੂੰਦ ਵੀ ਦੇਣ ਦਾ ਜਿਹੜਾ ਸਰਕਾਰ ਲਵੇ ਕੋਈ ਨਾ ਇਰਾਦਾ ਨਾ ਦੇਣੀ ਆ ਉਹਦੇ ਵਾਸਤੇ ਚਾਹੇ ਸਾਡੀ ਜਾਨ ਆਏ ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ ਅਸੀਂ ਜਾਵਾਂਗੇ ਪਰ ਪੰਜਾਬ ਦਾ ਪਾਣੀ ਆ ਜਿਹੜਾ ਉਹ ਕਿਸ਼ਨ ਤੋਂ ਵਾਂਗੇ ਜਿਹੜਾ ਜੀਐਮਪੀ ਦਾ ਰੋਪ ਹੈ ਕਿ ਪਿਛੋਲੇ 9 ਸਾਲ ਵੀ ਪਾਣੀ ਗਿਆ ਉਸ ਤੋਂ ਪਿਛਲੇ ਸਾਲ ਵੀ ਪਾਣੀ ਗਿਆ ਉਸ ਤੋਂ ਪਿਛਲੇ ਸਾਲ ਵੀ ਪਾਣੀ ਗਿਆਗਾ ਪਹਿਲਾਂ ਲੱਡੂ ਭੋਰਦੇ ਰਹੇ ਨੇ ਹੁਣ ਕੀ ਹੋ ਗਿਆ ਇਹ ਨਹੀਂ ਜਿਹੜਾ ਸਵਾਲ ਹੈ ਕਿ ਅੱਜ ਉਹਨਾਂ ਨੂੰ ਅੰਦਰ ਪੁੱਛੂਗੇ ਕਾਂਗਰਸ ਕਾਲੀਨਾ ਵੀ ਤੁਸੀਂ ਭੇਜਦੇ ਰਹੇ ਹੋ ਭਾਈ ਉਹ ਦੇਖੋ ਸਾਰਾ ਕੁਝ ਹੋਊਗਾ ਅੰਦਰ ਸਾਰਾ ਕੁਝ ਹੋਊਗਾ ਕਿਉਂਕਿ ਜਿਹੜੇ ਗੁੱਜੇ ਭੇਤ ਨੇ ਉਹ ਅੱਜ ਬਾਹਰ ਆਉਣਗੇ ਸਾਰਾ ਪਰ ਅਸੀਂ ਪੰਜਾਬ ਦੇ ਹੱਕ ਚ ਆ ਪੰਜਾਬ ਦੇ ਨਾਲ ਖੜਿਆ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦੇ ਉਹਦੇ ਵਾਸਤੇ ਚਾਹ ਸਾਨੂੰ ਆਪਣੀ ਜਾਨ ਵੀ ਦੇਣੀ ਪਵੇ ਉਹ ਵੀ ਦਵਾ ਬੀਜੇਪੀ ਦੇ ਰੂਪ ਤੇ ਕੀ ਕਹਿੰਦੇ ਹੋ ਕਹਿੰਦੇ ਪਿਛਲੇ ਸਾਲ ਹੀ ਪਾਣੀ ਜਾਂਦਾ ਰਿਹਾ ਕੋਈ ਪਾਣੀ ਨਹੀਂ ਦੇਖੋ ਜਦੋਂ ਅਸੀਂ ਸਰਕਾਰ ਚ ਆਏ ਸੀ ਉਦੋਂ 20% ਪਾਣੀ ਆ ਜਿਹੜਾ ਉਹ ਪੰਜਾਬ ਦੇ ਹਿੱਸੇ ਦਾ ਵਰਤਿਆ ਜਾਂਦਾ ਸੀ ਪਰ ਹੁਣ ਤਾਂ ਅਸੀਂ ਪਾਣੀ ਉਹਨੂੰ ਵਰਤਦੇ ਕਰਦੇ 80% ਤੱਕ ਲੈ ਗਏ ਫਿਰ ਸਾਡੇ ਲਵੇ ਪਾਣੀ ਹੈ ਕਿੱਥੇ ਆ ਅਸੀਂ ਕੋਈ ਉਹ ਨਾ ਉਹਨਾਂ ਦਾ ਪਾਣੀ ਆਪਦੇ ਲਵੇ ਰੱਖੀਏ ਨਾ ਅਸੀਂ ਆਪਣੇ ਹਿੱਸੇ ਦਾ ਪਾਣੀ ਉਹਨਾਂ ਨੂੰ ਦਈਏ ਸੋ ਇਸ ਕਰਕੇ ਸਾਡੇ ਲਵੇ ਮੰਗਣ ਤੋਂ ਪਹਿਲਾਂ 100 ਵਾਰੀ ਸੋਚਣ ਤੇ ਇੱਕ ਹੋਰ ਗੱਲ ਹੈ ਮੱਖੋਂ ਦੇ ਸਾਹਮਣੇ ਇੱਕ ਟਵੀਟ ਕੀਤਾ ਆ ਕਿ ਧਰਨੇ ਲਗਾਣਾ ਸਰਕਾਰ ਰੋਕਣਾ ਰੇਲ ਗੱਡੀਆਂ ਰੋਕਣਾ ਪ੍ਰਦਰਸ਼ਨ ਕਰਨਾ ਲੋਕਾਂ ਨੂੰ ਪ੍ਰੇਸ਼ਾਨ ਕਰਨ ਦੇ ਬਰਾਬਰ ਹੈ ਇਹਨਾਂ ਦਾ ਕੋਈ ਮਤਲਬ ਨਹੀਂ ਸੱਚ ਕਾ ਨਹੀਂ ਕਰਦੇ ਦੇਖੋ ਮੈਂ ਬੇਨਤੀ ਤੁਹਾਡੇ ਮਾਧਮੇ ਜਰੀ ਬੇਨਤੀ ਕਰਦਾ ਜਿਹੜਾ ਕੋਈ ਵੀ ਧਰਨਾ ਪ੍ਰਦਰਸ਼ਨਾ ਹੁਣ ਜੇ ਮੈਂ ਸਮਾਨੇ ਦੀ ਗੱਲ ਕਰਾਂ ਮੈਂ ਐਮਐਲਏ ਆ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਮੇਰੇ 바ਰ ਮੂਰੇ ਮੈਨੂੰ ਘੇਰਨ ਮੇਰੇ ਬਾਰਮੂਰੇ ਚ ਹੈ ਮਹੀਨਾ ਬੈਠਣ 10 ਦਿਨ ਬੈਠਣ ਜਦੋਂ ਆਪਾਂ ਛੜਕਾਂ ਜਾਂ ਰੇਲਾਂ ਰੋਕਦੇ ਆ ਉਹ ਕਿਤੇ ਨਾ ਕਿਤੇ ਸੂਬੇ ਦਾ ਔਰ ਦੇਸ਼ ਦਾ ਨੁਕਸਾਨ ਹੁੰਦਾ ਸੋ ਅਸੀਂ ਕੋਸ਼ਿਸ਼ ਕਰੀਏ ਸਾਨੂੰ ਜੇ ਅਸੀਂ ਪੰਜਾਬ ਚ ਰਹਿੰਦੇ ਆ ਸਾਡਾ ਪੰਜਾਬ ਨਾਲ ਪਿਆਰ ਚਾਹੀਦਾ ਪੰਜਾਬ ਦਾ ਜੇ ਇੰਡਸਟਰੀ ਦਾ ਜਾਂ ਹੋਰ ਨੁਕਸਾਨ ਹੋਊਗਾ ਤਾਂ ਉਹਦੇ ਨਾਲ ਸਾਰਾ ਆਪਣਾ ਆਪਣੇ ਹਰ ਇੱਕ ਵਸਿੰਦਾ ਜਿਹੜਾ ਪੰਜਾਬ ਦਾ ਉਹਨੂੰ ਨੁਕਸਾਨ ਹੋਣਾ ਸੋ ਉਹਨੂੰ ਬਚਾਉਣ ਵਾਸਤੇ ਮੈਂ ਵੀ ਬੇਨਤੀ ਇਹ ਕਰ ਸਕਦੇ ਆ ਕਿ ਜ਼ਰੂਰੀ ਹੈ ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਹੈ ਤੁਸੀਂ ਛੜਕਾਂ ਰੋਕਣ ਦੀ ਬਜਾਏ ਤੁਸੀਂ ਰੇਲ ਉਹ ਰੋਕਣ ਦੀ ਬਜਾਏ ਉਹਦੇ ਨਾਲ ਤੁਸੀਂ ਜਾਂ ਡੀਸੀ ਦਫਤਰ ਮੂਰੇ ਬੈਠੋ ਐਸ ਡੀਐਮ ਦਫਤਰ ਮੂਰੇ ਐਮਐਲਏ ਦੇ ਘਰ ਮੂਰੇ ਬੈਠੋ ਦਫਤਰ ਮੂਰੇ ਬੈਠੋ ਉਹ ਮਤਲਬ ਤਾਂ ਆਪਣੀ ਗੱਲ ਪਹੁੰਚਾਉਣ ਤੱਕ ਹੁੰਦਾ ਸੋ ਇਸ ਕਰਕੇ ਆਪਣੀ ਗੱਲ ਹੈ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਪਹੁੰਚਾਈ ਜਾ ਸਕਦੀ ਇੱਕ ਜਿਹੜਾ ਮੈਂ ਸੋ ਫਰੀਦਕੋਟ ਦੇ ਪੈਰਾਓਲੰਪਿਕ ਦਾ ਖਿਡਾਰੀ 골ਡ ਮੈਡਲਿਸਟ ਉਹ ਹੁਣ ਸਾਈਕਲਾਂ ਦੀ ਵਰਕਸ਼ਾਪ ਦੇ ਵਿੱਚ ਕੰਮ ਕਰਦਾ ਉਹ ਨਾ ਉਹ ਕਹਿੰਦਾ ਕਿ ਮੈਨੂੰ ਰੁਜ਼ਗਾਰ ਮਿਲਿਆ ਨਾ ਮੈਨੂੰ ਕੋਈ ਇਨਾਮ ਦਾ ਪੈਸੇ ਮਿਲੇ ਦੇਖੋ ਜਿਹੜੀ ਕੋਈ ਉਹਦੀ ਪ੍ਰੋਪਰ ਬਣਦੀ ਆ ਸਿਨਿਓਰਿਟੀ ਬਣਦੀ ਮੈਂ ਅਸੀਂ ਗੱਲ ਕਰਾਂਗੇ ਬਿਲਕੁਲ ਕਰਾਂਗੇ ਜੇ ਕੋਈ ਉਹਦੇ ਨੌਕਰੀ ਜਾਂ ਹੋਰ ਹੋਊਗਾ ਦੇਖੋ ਮੈਂ ਇਹਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ ਹੈ ਕਿਉਂਕਿ ਜਦ ਮੇਰੇ ਲੇਵੇ ਇਹ ਸਾਰਾ ਤੁਸੀਂ ਤੁਸੀਂ ਭੇਜ ਦਿਓ ਉਹਨੂੰ ਦੇਖਾਂਗੇ ਜਿੱਥੇ ਗੱਲ ਕਰਨ ਵਾਲੇ ਉਹ ਕਰਾਂਗੇ ਇੱਕ ਹਰਿਆਣਾ ਦੇ ਬੀਜੇਪੀ ਆਗੂ ਨੇ ਜੀ ਮਨੀਸ਼ ਗਰੋਵਰ ਉਹ ਕਹਿੰਦੇ ਨੇ ਕਿ ਪੰਜਾਬ ਵਾਲਿਆਂ ਦਾ ਰਸਤਾ ਹੀ ਰੋਕ ਲਓ ਰੋਕ ਲੈਣਾ ਰੋਕ ਲੈਣਾ ਅਸੀਂ ਕਿਹੜਾ ਫਿਰ ਚੂੜੀਆਂ ਪਾਈਆਂ ਠੀਕ